ਭਵਾਨ ਨਿਗਰਦ ਨੈਸ਼ਨਲ ਹਾਈਵੇ ਤੇ ਇੱਕ ਟਰੱਕ ਚਾਲਕ ਨੇ ਸੜਕ ਤੇ ਤੁਰੀ ਜਾ ਰਹੀ ਕੁੜੀ ਨੂੰ ਦਰੜ ਦਿੱਤਾ ਚਸ਼ਮਦੀਦ ਦਾ ਮੁਤਾਬਕ ਲੜਕੀ ਪੈਦਲ ਫੋਨ ਤੇ ਗੱਲ ਕਰਦੀ ਜਾ ਰਹੀ ਸੀ ਲੇਕਿਨ ਪਿੱਛੇ ਤੋਂ ਆ ਰਹੇ ਟਰੱਕ ਨੇ ਉਸ ਨੂੰ ਦਰੜਿਆ ਕਿਉਂਕਿ ਟਰੱਕ ਲੜਕੀ ਦੇ ਸਿਰ ਉੱਪਰੋਂ ਲੰਘਿਆ ਜਿਸ ਕਾਰਨ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਹਾਦਸੇ ਤੋਂ ਬਾਅਦ ਟਰੱਕ ਚਾਲਕ ਟਰੱਕ ਛੱਡ ਕੇ ਫਰਾਰ ਹੋ ਗਿਆ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਇਹ ਮੇਰੀ ਭਤੀਜੀ ਸੀ ਜੀ ਆਪਣੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਐਸਾ ਸਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਤੁਰ ਰੁਗੀ ਨਹੀਂ ਸਪੀਡ ਤੇ ਦੀ ਗੱਡੀ ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ ਤੇ ਗੱਡੀ ਉਹਨੇ ਸੜੀ ਆਵੇਂ ਸੜਕ ਤੇ ਝਾੜਤੀ ਤੇ ਸਿਰ ਦੇ ਉੱਪਰ ਦੀ ਮੂਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ ਕੁੜੀ ਦੀ ਉਮਰ ਹੈਗੀ ਆ ਜੀ 25 24 25 ਸਾਲ ਦੀ ਕੁੜੀਆ ਨਾ ਪਬਲੀ ਹੈ ਜੀ ਹਾਂ ਜੀ ਉਹ ਮੌਕੇ ਤੇ ਚਲਾ ਗਿਆ ਜੀ ਤੇ ਮੌਕੇ ਤੇ ਚਲਾ ਗਿਆ ਇਹ ਕੁੜੀਆ ਫੈਕਟਰੀ ਚ ਕੰਮ ਕਰਦੀ ਹੈ ਇਹੀ ਕਿਸਾਰ ਆਦੀ ਕੁੜੀਆ ਮੱਚ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਹੋਈ ਆ ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਦਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕਿਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ ਮੈਂ ਮਹੋਨੀ ਘਰ ਤੇ ਹੀ ਰਹਿਣ ਵਾਲਾ ਹਾਂ ਦੇਖੋ ਜੀ ਕੁੜੀ ਫੋਨ ਤੇ ਲੱਗੀ ਹੋਈ ਸੀਗੀ ਠੀਕ ਹੈ ਨਾ ਟਰੱਕ ਆ ਲਾ ਰਿਹਾ ਸੀਗਾ ਉਹ ਟਰੱਕ ਵੀ ਹੋਲੀ ਸੀਗਾ ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ ਠੀਕ ਹੈ ਨਾ ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਆ ਬੰਨ ਕੁੜੀ ਅੱਕੇ ਸੀਗੀ ਉਹਨੇ ਟਰੱਕ ਚੜਤਾ ਉੱਪਰ ਦੇਖੋ ਠੀਕ ਹੈ ਨਾ ਆਪਾਂ ਮੰਨਦੇ ਆ ਫੋਨ ਤੇ ਆ ਬੰਦਾ ਅੱਗੇ ਤਾਂ ਦੇਖਦਾ ਹੀ ਆ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ ਠੀਕ ਹੈ ਨਾ ਦੂਜੀ ਗੱਲ ਅਗਲਾ ਫੋਨ ਤੇ ਹੋਲੀ ਆ ਟਰੱਕ ਆ ਰਿਹਾ ਇੰਨੀ ਕੁ ਡਿਫਰੈਂਸ ਸੀਗਾ ਥੋੜਾ ਸੀ ਬ੍ਰੇਕ ਮਾਰੇ ਠੀਕ ਹੈ ਨਾ ਜੀ ਹਲਕੀ ਬਿਲਕੁਲ ਹਲਕੀ ਸੀਗੀ ਠੀਕ ਹੈ ਨਾ ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ ਫਿਰ ਤਾਂ ਉਡਾਏ ਦਿੰਦਾ ਉਹਨੂੰ ਬਿਲਕੁਲ ਹੌਲੀ ਸੀਗਾ ਟੱਕੀ ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਵਜੇ ਦੀ ਗੱਲ ਆਈ ਮੇਰੇ ਖਿਆਲ ਚ ਕਿੰਨਾ ਟਾਈਮ ਹੋਇਆਗਾ 10 10:30 ਵਜੇ ਦੀ ਗੱਲ ਆਈ ਤੁਸੀਂ ਕੀ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਇਆ ਕਹਿੰਦਾ ਜੇ ਇਹ ਕੁੜੀ ਨਾਲ ਆਇਆ ਕੱਲੋ ਆਪਣੇ ਬੱਚਿਆਂ ਨਾਲ ਸਕਦੇ ਜਾਂ ਮੋੜ ਨੂੰ ਇਹਨਾਂ ਨੂੰ ਠੀਕਰਵਾਣਾ ਚਾਹੀਦਾ ਜਾਂ ਤਾਂ ਬੱਤੀਆਂ ਦਾ ਇੰਤਜ਼ਾਮ ਕਰਦਣ ਜਾਂ ਮੋੜ ਬਿਲਕੁਲ ਬੰਦ ਕਰਦਣ ਠੀਕ ਹੈ ਨਾ ਜੀ ਜਿਹੜੀ ਗੱਲ ਆ ਜੀ ਪ੍ਰਸ਼ਾਸਨ ਹੋਈ ਸਾਡੇ ਲਗਾਈ ਜਾਣ ਠੀਕ ਹੈ ਨਾ ਜੇ ਮੂਡ ਬੰਦ ਕੀਤਾ ਜਾਵੇ ਪਹਿਲਾਂ ਵੀ ਬਲੈਡ ਆਉਂਦਾ ਸੀ ਹਾਂਜੀ ਬਹੁਤ ਹੋਏ ਨੇ ਜੀ ਠੀਕ ਹੈ ਨਾ ਜੀ ਅੱਜ ਤੁਸੀਂ ਇਹ ਦੇਖੋ ਅੱਜ ਕੁੜੀ ਦਾ ਹੋਇਆ ਕੱਲੋ ਆਪਣੇ ਬੱਚਿਆਂ ਨਾਲ ਹੋ ਸਕਦਾ ਠੀਕ ਹੈ ਨਾ ਕਿਸੇ ਦੀ ਵੀ ਬੱਚੇ ਨਾਲ ਹੋ ਸਕਦਾ ਠੀਕ ਹੈ ਨਾ ਜੀ ਜਿਹੜੀ ਗੱਲ ਹੈਗੀ ਸਕੂਲ ਦੇ ਬੱਚੇ ਲੰਘਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਕਿਸੇ ਨਾਲ ਵੀ ਹੋ ਸਕਦਾ ਜੀ ਸਾਡੀ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਕਿਹਾ ਸ਼ਹੀ ਜਤਾਏ ਇੱਥੇ ਮੋੜ ਤੇ ਬੱਤੀਆਂ ਲਗਾਤੀਆਂ ਦਿੱਤੀਆਂ ਹੈ ਟ੍ਰੈਫਿਕ ਮੁਲਾਜ਼ਮ ਹੈ ਕਿਸੀ ਕੋਰੇ ਟ੍ਰੈਫਿਕ ਮੁਲਾਜ਼ਮ ਕੋਈ ਨਹੀਂ ਸੀਗਾ ਜੀ ਠੀਕ ਹੈ ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜ ਮੇਰਾ ਮੂਨ ਕਿਦੇ ਕੋਲ ਪਿੰਡ ਐ ਮੈਂ ਇੱਥੇ ਕੰਮ ਆਇਆ ਸੀਗਾ ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ ਸੀ ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ ਤੁਸੀਂ ਟਰੱਕਾਂ ਦੇਖੀ ਕੀ ਅਉਂਦੀ ਤਾਂ ਸੀ ਕਿ ਕੁੜੀ ਦੇ ਘਰ ਫੋਨ ਤਾਂ ਸੁਣਦੀ ਆਉਂਦੀ ਸੀ ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ ਕੁੜੀ ਵਾਲੇ ਸਪੈਸ ਪਾਸੇ ਦਾ ਧਿਆਨ ਨਹੀਂ ਸੀਗਾ ਬਿਲਕੁਲ ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ ਝਟਕਾ ਵੱਜ ਗਿਆ ਉਹਨੇ ਆਵਾਜ਼ਾਂ ਮਾਰੀਆਂ ਨੇ ਚੀਕਾਂ ਵੀ ਮਾਰੀਆਂ ਨੇ ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ ਜਦੋਂ ਟਾਇਰ ਉੱਪਰ ਦੀ ਲੰਘਿਆ ਉਸੇ ਟਾਈਮ ਰੋਕਤੀ ਅਸੀਂ ਕੱਢਣ ਵੀ ਗਏ ਆ ਥੱਲੇ ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਕੁਲ ਕੇ ਥੱਲੇ ਟੱਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ ਫਿਰ ਕੱਢਣ ਦੀ ਕੋਈਆਂ ਚ ਹੈ ਨਹੀਂ ਸੀ ਸਾਂਸ ਟਾਈਮ ਚੱਲਦੇ ਸੀ ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ ਹੈ ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਜੇ ਪ੍ਰਬੰਧ ਹੁੰਦਾ ਤਾਂ ਹਲਾਤ ਵਿੱਚ ਇਹ ਨਾ ਐਂਬੂਲੈਂਸ ਕਿਨੇ ਜਰਵਾਦਾ ਆਈ ਜਦੋਂ ਬੁਟਨਾ ਤਕਰੀਬਨ 40-45 ਮਿੰਟ ਬਾਅਦ ਪੁਲਿਸ ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ ਜਲਦੀ ਨਹੀਂ ਆਏ ਮੌਕੇ ਤੇ ਨਾ ਨਾ ਮੌਕੇ ਤੇ ਨਹੀਂ ਹੈ ਘਟਾ ਘਟ 20 ਮਿੰਟ ਤੱਕ ਅਸੀਂ ਲੋਕਾਂ ਨੂੰ ਮੈਂ ਕੱਪੜਾ ਵੀ ਉਹਦੇ ਤੇ ਮੈਪ ਪਵਾ ਕੇ ਗਿਆ ਮੈਂ ਪਰਨਾ ਪਾਉਂਦਾ ਸੀ ਉੱਪਰ ਸਰਕਾਰ ਤੋਂ ਹੋ ਕੇ ਨਹੀਂ ਨਾ ਉਹ ਬੱਤੀਆਂ ਨੇ ਤੇ ਆਵਣਾ ਸਪੀਡ ਬ੍ਰੇਕ ਕਰਾਵਾ ਮੈਂ ਤਾਂ ਇਹ ਸ਼ਹਿਰ ਦੇ ਤੁਹਾਡੇ ਚ ਦੋ ਤਿੰਨ ਕਵਾਰੀ ਆਏ ਆ ਮਤਲਬ ਹੈ ਖਰਾਬ ਹੈ ਇਹ ਮੌਲ ਇਹ ਨਹੀਂ ਚਾਹੀਦਾ ਕਿ ਸਾਫ਼ ਹੋਣਾ ਚਾਹੀਦਾ ਹੈ ਕੀ ਨਾਮ ਹੈ ਜੀ ਗੁਲਵਿੰਦਰ ਸਿੰਘ ਜੀ ਬਾਜੀ ਕੀ ਘਟਨਾ ਵਾਪਰੀ ਅੱਜ ਇੱਕ ਘਟਨਾ ਬੱਚੀ ਇਧਰ ਸਾਈਡ ਤੇ ਖੜੀ ਸੀ ਜੀ ਇਧਰੋਂ ਟਰੱਕ ਆਇਆ ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਟੈਕ ਕਰਤਾ ਜੀ ਟਰੱਕ ਕਿੱਧਰ ਹੀ ਛੱਡ ਵਾਇਆ ਸੀ ਇਧਰੋਂ ਆਈ ਬਲਿਆ ਰੋਡ ਤੋਂ ਬਲਿਆ ਰੋਡ ਕਿਧਰ ਜਾ ਰਹੀ ਸੀ ਸੰਗਰੂਰ ਵੱਲ ਜੀ ਸੰਗਰੂਰ ਵੱਲ ਹਾਂ ਕੁੜੀਏ ਕੀ ਕਰ ਰਹੀ ਸੀ ਕੁੜੀ ਆਥੇ ਖੜੀ ਸੀ ਜੀ ਕਿੰਨੇ ਕਿੰਨੇ ਸਾਲ ਦੀ ਉਮਰ ਹੈ ਜਿਹੜੀ ਕੁੜੀ ਹੈ ਕੁੜੀ ਦੀ ਹੈਗੇ ਜੀ 24 ਸਾਲ ਦੀ ਉਮਰ ਹੈ ਜੀ ਕੀ ਨਾਮ ਹੈ ਉਹਦਾ ਕੀ ਨਾਮ ਹੈ ਕੁੜੀ ਦਾ ਕਾਰ ਸੀ ਜੀ ਸਾਰਾ ਕੰਮ ਕਰਦੀ ਸੀ ਮੇਰੇ ਨਾਲ ਉਹ ਇਧਰੋਂ ਕਿਤੇ ਕੰਮ ਆਏ ਹੋਏ ਸੀਗੇ ਜੀ ਭਵਾਨੀਗੜ੍ਹ ਸੇ ਲੋਕਲ ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ ਇੱਥੇ ਸਕੂਲੀ ਬੱਚੇ ਆਉਂਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਜਿੱਥੋਂ ਦੀ ਕਦੇ ਵੀ ਕਾ ਹਾਦਸਾ ਬਰ ਇੱਥੇ ਵਰਤ ਸਕਦਾ ਇੱਥੇ ਇੱਕ ਦਾ ਬੱਤੀ ਦਾ ਇੰਤਜ਼ਾਮ ਹੋਣਾ ਚਾਹੀਦਾ ਜੀ ਸਰ ਨਾਲੇ ਸੁਣਨ ਚ ਤਾਂ ਇਹ ਆ ਵੀ ਉਹਨਾਂ ਦੇ ਕੰਨਾਂ ਤੇ ਫੋਨ ਫੋਨ ਵਗੈਰਾ ਲੰਘੇ ਅਸੀਂ ਕ੍ਰਾਸ ਕਰ ਰਹੇ ਸੀ ਕਿ ਕੋਈ ਵੀ ਸੁਣਨਾ ਚਾਹੇ ਨਹੀਂ ਫੋਨ ਨੀ ਸਾਈਡ ਤੇ ਦੇਖ ਲਓ ਜੀ ਇਹ ਆਪਣਾ ਮੜਿਆ ਉੱਚੀ ਕੀ ਗੱਲ ਹੋਈ ਹੈ ਜੀ ਪਰ ਆਈ ਦੇ ਤ ਤਿਆਰ ਹੋ ਕੇ ਬਿਊਟੀ ਪਾਰਲਰ ਦੇ ਜਾਂਦੇ ਸੀ ਮੈਨੂੰ ਕੜਵਾਵਾ ਦੇਵਾ ਸੰਭੇ ਵੀ ਰੋਟੀ ਲੈ ਕੇ ਆਈ ਆ ਘਰੋਂ ਅਸੀਂ ਖੇਡ ਲਈ ਆ ਘਰੋਂ ਚੰਗੀ ਪਹਿਲੀ ਸਾਰਾ ਕੰਮ ਕੀਤਾ ਲੜਕੇ ਅੱਛਾ ਜੀ ਮਾਦੀ ਕੰਮ ਕਰਦੀ ਸੀ ਜਾਂ ਪੜਾਈ ਕਰਦੀ ਸੀ ਲੜਕੀ ਦੱਸ ਦਿਓ ਬਿਊਟੀ ਪਾਰਲਰ ਦੇ ਲੱਗੇ ਦੀ 4-5 ਦਿਨ ਹੋ ਗਏ ਤੇ ਹੁਣ ਸਮੈ ਲਾ ਲਿਆਂਗੇ ਮੇਰੇ ਪੇਟ ਪਹਿਲਾਂ ਫੈਕਟਰੀ ਚ ਲੱਗੇ ਹੋਏ ਤੇ ਉਹਦਾ ਬੁਖਾਰ ਹੋ ਗਿਆ ਉਹਨੂੰ ਫਾਸਟ ਟਾਈਫਾਇਡ ਹੋ ਗਿਆ ਤਿੰਨ ਨੂੰ ਤਦ ਨਾਲ ਵੀ ਨਰ ਮਾਰ ਰਹੀ ਹੈ ਮੈਂ ਟਾਲੀ ਮੈਂ ਕਾਦੂ ਬਾਬੇ بیمار ਹੋ ਗਿਆ ਮੈਂ ਤਾਂ ਕੱਲੀ ਹਾਂ ਮੈਂ ਤਨ ਕਿਵੇਂ ਸਾਂਭੂਗੀ ਮੈਂ ਮੈਂ ਜਾਣੀ ਤਾ ਫੈਕਟਰੀ ਚ ਕੀ ਮੰਗਰ ਫਿਰ ਉਹ ਕਹਿੰਦੀ ਬੈਟੀ ਪਾਲਣ ਦਾ ਕੰਮ ਸਿੱਖ ਰਣੀਆ ਮੈਂ ਸਿੱਖ ਲਾ ਉਹਨੂੰ ਕਿਹਾ ਦੀ ਮੈਂ ਜਾ ਨਾ ਤੂੰ ਬੈਟੀ ਪਾਲਣ ਦਾ ਕੰਮ ਨਾ ਸਿੱਖ ਮੈਂ ਨਾ ਸਿੱਖ ਸਾਨੂੰ ਥੱਕਿਆਂ ਲਾਈ ਨਾ ਮੈਂ ਘਰ ਬੈਠੇ ਗਾ ਗਾ ਕੀ ਕਰਦੀ ਆ ਕਹਿੰਦੀ ਮੇਰੇ ਕੋਲ ਕੋਈ ਪਤਾ ਵੀ ਆਏ ਹੋਗਾ ਮੈਂ ਕਰ ਨਹੀਂ ਜਾਣਦੀ ਤੇ ਫਿਰ ਪਤਾ ਦੀ ਮੈਨੂੰ ਕਿੰਨੀ ਕੁ ਉਮਰ ਸੀ ਜੀ ਹਾਂ 29 ਸਾਲ ਲੱਗੇ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਰੇ ਸਕੇ ਤੁਹਾਨੂੰ ਨਹੀਂ ਦੱਸਿਆ ਮੈਨੂੰ ਪਤਾ ਨਹੀਂ ਭਾਈ ਜਦੋਂ ਦੱਸ ਕਹਿਆ ਦੇਖੋ ਮੈਨੂੰ ਜਾਣਦੀ ਨੇ ਉਹ ਭਾਈ ਨੇ ਦੱਸ ਕਹਿਆ ਤੇ ਮੈਨੂੰ ਠੀਕ ਹੈ ਕਹਿੰਦਾ ਬਾਪੂ ਜੀ ਦੇ ਸੱਟਾ ਲੱਗੇ ਆ ਠੀਕ ਹੈ ਫਿਰ ਮੈਨੂੰ ਕਹਿੰਦਾ ਹਾਂ ਮੈਂ ਮਾਫੀ ਚਾਹਣਾ ਕਹਿੰਦਾ ਬੇਬੇ ਤਾਂ ਫੁਰੀ ਹੋ ਗਈ ਕਹਿੰਦਾ ਜੀ ਮੰਗ ਕਰਦੇ ਹੋ ਜੀ ਹਾਂ ਮੈਂ ਹੁਣ ਮਾਫੀ ਚਾਹੀਦੀ ਮੈਨੂੰ ਜਰੂਰੀ ਹੋ ਗਿਆ ਮਾਦਾ ਕੱਲੀ ਆ ਬਤਾਵਾ ਦਾ ਸੋਨੇ ਮਾਵਦੇ ਆ ਵੀ ਆ ਸਾਰ ਕੇ ਖਾਂਦੀਆਂ ਦੇ ਮਸਤ ਖਾਂਦੀਆਂ ਹੁੰਦੀਆਂ ਖਾਂਦੀਆਂ ਦੇ ਜਦੋਂ ਮਨ ਆਉਂਦੀਆਂ ਆਹ ਘਰੇ ਵੀ ਨਹੀਂ ਕੋਈ ਸਾਰਾ ਦੀ ਬਤਾ ਕੋਈ ਕਰਨ ਵਾਲਾ ਨਹੀਂ ਕੱਲੀ ਰਹੀ ਓਏ ਸਾਰਾ ਦੀ ਮੇਰਾ ਪਤਾ ਕੋਈ ਹੋਰ ਬੱਚਾ ਜੀ ਕੀ ਬੱਚਾ ਹੋਰ ਕੋਈ ਬੇਟਾ ਆ ਭਰਾ ਕੋਈ ਹੋਰ ਬੱਚਾ ਆਏਗਾ ਇੱਕ ਮੁੰਡਾ ਆਇਆ ਬੇਟਾ ਛੋਟਾ ਉਹ ਵੀ ਉਹ ਤਾਂ ਕਿੰਨਾ ਕੋਈ ਇੱਕ ਪਹਿਲਾਂ ਮੱਕੋ ਗਿਆ ਸੀ ਇੱਕ ਪਹਿਲਾਂ ਮੱਕੋ ਗਿਆ ਸੀ ਯਾਰ ਰੋਟੀ ਕੱਟ ਰਿਹਾ ਟੱਕ ਦੇ ਨਾਲ ਕੀ ਬਟ ਮਾਲ ਦੀ ਚੰਨੀ ਚ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਰ ਸਿੰਘ ਵਾਸੀ ਅਰਜੀਤ ਸਿੰਘ ਅਰਵਦਾਸ ਕਲੋਨੀ ਪੁਹਾਨੀਗੜ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਆ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ ਕੁਝ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ ਉਹਨਾਂ ਨੂੰ ਸਮਝਾ ਬਿਜਾ ਕੇ ਜਿਹੜਾ ਹੈਗਾ ਮਤਲਬ ਉਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਊਗੀ ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਇਸ ਨੂੰ ਟਰੱਕ ਤਾਂ मौके ਤੇ ਹੀ ਸੀਗਾ ਤੇ ਟਰੱਕ ਡਰਾਈਵਰ ਨੂੰ ਫੜ ਲਾਂਗੇ ਤੇ ਕਾਰਵਾਈ ਹੋਰੀ ਹਾਂਜੀ ਹਾਂ ਕਾਰਵਾਈ